ਬਹੁਤ ਧੰਨਵਾਦ ਪ੍ਰਧਾਨ ਜੀ ਦਾ, ਤੇ ਮੈਂ ਜਿੰਨੇ ਵੀ ਸਾਡੇ ਪੱਤਰਕਾਰ ਭਾਈ ਇੱਥੇ ਪਹੁੰਚੇ ਨੇ, ਸਾਰਿਆਂ ਦਾ ਮੈਂ ਸਵਾਗਤ ਕਰਦਾ। ਤੇ ਜਿਹੜਾ ਅੱਜ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ, ਕਮਿਊਨਿਟੀ ਸੈਂਟਰ 'ਚ ਜਿਹੜੇ ਘਪਲੇਬਾਜ਼ੀ ਹੋਈ ਹੈ, ਪੂਰੀ ਚੰਡੀਗੜ੍ਹ ਦੀ ਜਨਤਾ ਨੇ ਪਹਿਲਾਂ ਵੀ ਦੇਖਿਆ ਵੀ ਪਾਰਕਿੰਗ ਦਾ ਇੱਕ ਇੱਥੇ ਘੁਟਾਲਾ ਹੋਇਆ ਸੀਗਾ। ਪਰ ਮੈਂ ਇਹ ਪੂਰੀ ਚੰਡੀਗੜ੍ਹ ਦੀ ਜਨਤਾ ਨੂੰ ਇਹ ਦੱਸਣਾ ਚਾਹੁੰਦਾ, ਜਿਹੜਾ ਇਹ ਕਮਿਊਨਿਟੀ ਸੈਂਟਰ ਦਾ ਘੁਟਾਲਾ ਹੈ, ਇਹ ਚੰਡੀਗੜ੍ਹ ਦੀ ਹਿਸਟਰੀ ਦਾ ਅੱਜ ਤੱਕ ਦਾ ਸਭ ਨਾਲੋਂ ਵੱਡਾ ਘੁਟਾਲਾ ਹੈ। ਇਹਦੇ ਵਿੱਚ ਅਰਬਾਂ ਰੁਪਏ ਦੀ ਹੇਰਫੇਰ ਹੋਈ ਹੈ। ਬਹੁਤ ਸਾਰੇ ਆਫੀਸਰ ਇਹਦੇ ਵਿੱਚ ਮਿਲ ਕੇ ਇੱਕ ਨੈਕਸਸ ਬਣਾ ਲਿੱਤਾ ਗਿਆ, ਤੇ ਅੱਜ ਉਹ ਜਿਹੜਾ ਨੈਕਸਸ ਹੈ, ਜਿਹੜੇ ਗਰੀਬਾਂ ਨੂੰ ਹੱਕ ਮਿਲਿਆ ਸੀਗਾ, ਉਹ ਹੱਕ ਛੀਨ ਕੇ ਦੂਜਿਆਂ ਦੀਆਂ ਜੇਬਾਂ ਭਰੀਆਂ ਜਾ ਰਹੀਆਂ। ਤੇ ਜਿੰਨੇ ਅਫਸਰ ਹੈ, ਸਾਰੇ ਅਫਸਰ ਬੁਕਿੰਗ ਬ੍ਰਾਂਚ ਦੇ ਮਿਲ ਕੇ ਇਹ ਸਾਰੀ ਤਹਿਕੀਕਾਤ ਕਰਕੇ ਅੱਜ ਇਹ ਮੁਕਾਮ ਤੇ ਪਹੁੰਚੇ ਆ ਵੀ ਜਿਹੜਾ ਚੂਨਾ ਲੱਗਿਆ ਉਹ ਕਾਰਪੋਰੇਸ਼ਨ ਨੂੰ ਚੂਨਾ ਲੱਗਿਆ। ਕਾਰਪੋਰੇਸ਼ਨ ਦੀ ਸਰਕਾਰ ਜਿਹੜੀ ਆਪਣੀ ਬਣੀ ਹੋਈ ਹੈ, ਅਸੀਂ ਬਹੁਤ ਹੀ ਮਿਹਨਤ ਕਰਕੇ ਪੂਰੇ ਸਾਰੇ ਕਾਉਂਸਲਰ ਜਿੰਨੇ ਵੀ ਸਾਹਿਬਾਨ ਇੱਕ ਹਾਊਸ ਵਿੱਚ ਏਜੰਡਾ ਲੈ ਕੇ ਆਏ ਸੀ, ਬਹੁਤ ਸਾਲ ਹੋ ਗਏ, ਉਹਦੇ ਵਿੱਚ ਇਹ ਇੱਕ ਮਤਾ ਪਾਸ ਹੋਇਆ ਸੀ, ਗਰੀਬਾਂ ਨੂੰ ਸੁਵਿਧਾਵਾਂ ਦਿੱਤੀਆਂ ਜਾਣਗੀਆਂ, ਗਰੀਬ ਬੱਚੇ ਦੇ ਪਰਿਵਾਰ 'ਚ ਜਿੰਨੇ ਵੀ ਬੱਚੇ ਉਹਨਾਂ ਦਾ ਵਿਆਹ ਕੀਤਾ ਜਾਏਗਾ। ਤੇ ਉਹ ਹੱਕ ਉਹਨਾਂ ਤੋਂ ਛੀਨ ਕੇ ਵੱਡੀਆਂ ਵੱਡੀਆਂ ਗੱਡੀਆਂ ਕਮਿਊਨਿਟੀ ਸੈਂਟਰ ਦੇ ਬਾਹਰ ਖੜਦੀਆਂ ਨੇ, ਫੁੱਲਾਂ ਨਾਲ ਸਜੀਆਂ ਹੋਈਆਂ ਗੱਡੀਆਂ, ਤੇ ਜਿਹੜਾ ਪੈਸਾ ਹੈ ਉਹ ਫ੍ਰੀ ਆਫ ਕੋਸਟ ਵਿੱਚ ਜੋ ਗਰੀਬਾਂ ਦਾ ਹੱਕ ਹੈ ਉਹ ਮਾਰ ਕੇ ਦੂਜਿਆਂ ਦਾ ਹੱਕ ਛੀਨਿਆ ਜਾ ਰਿਹਾ ਤੇ ਆਪਦੀਆਂ ਜੇਬਾਂ ਵਿੱਚ ਪੈਸਾ ਪਾਇਆ ਜਾ ਰਿਹਾ। ਮੈਂ ਚੰਡੀਗੜ੍ਹ ਦੀ ਜਨਤਾ ਨੂੰ ਇਹ ਦੱਸਣਾ ਚਾਹੁੰਦਾ, ਇਸ ਕੇਸ ਦਾ ਜਿਹੜਾ ਇਕਤਾਲੀ ਦਾ ਕੇਸ ਹੈ, ਇਹਦੇ ਵਿੱਚ ਪੂਰੇ ਸ਼ਹਿਰ ਦੀ ਹਲਚਲ ਹੋ ਗਈ ਹੈ। ਪੂਰੇ ਸ਼ਹਿਰ ਦੇ ਕਮਿਊਨਿਟੀ ਸੈਂਟਰ ਦੀ ਅੱਜ ਸਾਰੇ ਅੱਖ ਲਾ ਕੇ ਵੇਖ ਰਹੇ ਵੀ ਕਮਿਊਨਿਟੀ ਸੈਂਟਰ 'ਚ ਕਿਸ ਤਰ੍ਹਾਂ ਦੀ ਧਾਂਦਲੇਬਾਜ਼ੀ ਹੋ ਰਹੀ ਹੈ। ਕਮਿਊਨਿਟੀ ਸੈਂਟਰ ਦੇ ਜਿੰਨੇ ਵੀ ਇਕਤਾਲੀ ਦੀ ਜੇ ਆਪਾਂ ਗੱਲ ਕਰੀਏ ਤਾਂ ਜਿਹੜੇ ਕੇਸ ਉੱਥੋਂ ਉਜਾਗਰ ਹੋਇਆ, ਉਹ ਕੇਸ ਵਿੱਚ ਕੀ ਹੈ? ਸਭ ਨਾਲ ਪਹਿਲਾਂ ਜਿਹੜੇ ਉੱਥੋਂ ਦੇ ਰੈਜ਼ੀਡੈਂਟ ਹੈ, ਉਹਨਾਂ ਦਾ ਨਾਮ ਹਰਦੀਪ ਸਿੰਘ ਹੈ। ਹਰਦੀਪ ਸਿੰਘ ਬੁਕਿੰਗ ਕਰਾਉਣ ਜਾਂਦੇ ਹੈ ਤਾਂ ਉਹਨਾਂ ਦਾ ਸਭ ਨਾਲ ਪਹਿਲਾਂ ਜੋ ਰੂਲ ਕੀ ਕਹਿੰਦਾ ਹੈ, ਪ੍ਰੋਸੀਜਰ ਕੀ ਕਹਿੰਦਾ? ਪ੍ਰੋਸੀਜਰ ਇਹ ਕਹਿੰਦਾ ਵੀ ਸਭ ਨਾਲ ਪਹਿਲਾਂ ਜਿਹੜਾ ਉੱਥੋਂ ਦਾ ਇਲੈਕਟਿਡ ਕਾਉਂਸਲਰ ਹੋਏਗਾ, ਸਭ ਨਾਲ ਪਹਿਲਾਂ ਉਹਦੀ ਸਟੈਂਪ ਉੱਥੇ ਲੱਗੇਗੀ। ਉਹ ਜਿਹੜਾ ਕਾਉਂਸਲਰ ਹੈ ਉਸ ਫਾਰਮ ਨੂੰ ਵੈਰੀਫਾਈ ਵੀ ਕਰੇਗਾ, ਉਹਦੇ ਡਾਕੂਮੈਂਟ ਵੀ ਚੈੱਕ ਕਰੂਗਾ, ਉਹਦਾ ਇਨਕਮ ਦਾ ਵੀ ਦੇਖੇਗਾ, ਫਿਰ ਉਹ ਆਪਦੀ ਸਟੈਂਪ ਲਾ ਕੇ ਦਊਗਾ। ਸਟੈਂਪ ਲਾਉਣ ਤੋਂ ਬਾਅਦ ਉਹ ਉਹਦੇ ਉੱਪਰ ਲਿਖ ਕੇ ਦਊਗਾ, "They belong to economic weaker section, please kindly book community center free of cost." वो लिख के देगा, उसके बाद का प्रोसेस आगे से शुरू होगा। लेकिन ਜੋ ਚੰਡੀਗੜ੍ਹ 'ਚ ਚੱਲ ਰਿਹਾ, ਸਭ ਨੇਰਗਰਦੀ ਚੱਲ ਰਹੀ ਹੈ। ਨਾ ਉਸ ਕਾਉਂਸਲਰ ਦੇ ਸਾਈਨ ਹੋਏ ਤੇ ਸੈਕਿੰਡ ਸਟੈਪ ਵਿੱਚ ਕੀ ਹੋਏਗਾ? ਪਹਿਲਾਂ ਉਸ ਇਲੈਕਟਿਡ ਕਾਉਂਸਲਰ ਨੇ ਸਾਈਨ ਕੀਤੇ, ਉਸ ਤੋਂ ਬਾਅਦ ਉਸ ਪਰਸਨ ਨੇ ਕਿਸ ਕਮਿਊਨਿਟੀ ਸੈਂਟਰ ਦਾ 'ਚ ਜਾਣਾ ਜਿੱਥੇ ਉਹਨੇ ਬੁਕਿੰਗ ਕਰਨੀ ਹੈ। ਫੋਰ ਐਗਜ਼ਾਮਪਲ, ਉਹਨੇ ਸੈਕਟਰ ਸੈਂਤੀ ਦੀ ਬੁਕਿੰਗ ਕਰਨੀ ਹੈ ਤਾਂ ਉਹ ਸੈਕਟਰ ਸੈਂਤੀ ਦੇ ਕਾਉਂਸਲਰ ਕੋ ਵੀ ਜਾਏਗਾ।
ਉਹਦੇ ਉੱਪਰ ਉਹਦੀ ਸਟੈਂਪ ਲੱਗੇਗੀ, ਉਹਦੇ ਸਾਈਨ ਹੋਣਗੇ। ਫਿਰ ਇਹ ਸਾਈਨ ਕਰਾ ਕੇ ਬੁਕਿੰਗ ਬ੍ਰਾਂਚ ਵਿੱਚ ਇੱਕ ਫਾਰਮ ਜਮ੍ਹਾਂ ਹੋਏਗਾ। ਫਾਰਮ ਜਮ੍ਹਾਂ ਹੋਣ ਤੋਂ ਬਾਅਦ ਉਹਦੇ ਉੱਪਰ ਇੱਕ ਬੁਕਿੰਗ ਬ੍ਰਾਂਚ ਵੱਲੋਂ ਕਵਰਿੰਗ ਲੈਟਰ ਲਗਾਇਆ ਜਾਂਦਾ ਹੈ। ਉਹ ਲੈਟਰ ਲਗਾ ਕੇ ਕਮਿਸ਼ਨਰ ਤੱਕ ਇਹ ਫਾਈਲ ਜਾਂਦੀ ਹੈ। ਕਮਿਸ਼ਨਰ ਸਾਹਿਬ ਦੇ ਜਦੋਂ ਇਹਦੇ ਉੱਪਰ ਸਾਈਨ ਹੁੰਦੇ ਹੈ, ਦੁਬਾਰਾ ਬੁਕਿੰਗ ਬ੍ਰਾਂਚ ਵਿੱਚ ਫਾਰਮ ਆਉਂਦਾ ਹੈ। ਉਹ ਫਾਰਮ ਲੈ ਕੇ ਫਿਰ ਕਮਿਊਨਿਟੀ ਸੈਂਟਰ ਦੀ ਬੁਕਿੰਗ ਈ ਸੰਪਰਕ ਵਿੱਚ ਜਾ ਕੇ ਇੱਕ ਸੌ ਵੀਹ ਰੁਪਏ ਵਿੱਚ, ਕਿਉਂਕਿ ਬੁਕਿੰਗ ਜ਼ੀਰੋ ਹੈ ਲੇਕਿਨ ਜੋ ਫੈਸਿਲਿਟੇਸ਼ਨ ਚਾਰਜਿਸ ਹੈ ਉਹ ਇੱਕ ਸੌ ਵੀਹ ਰੁਪਏ ਨੇ। ਸੋ ਮਾਮਲਾ ਸਾਰਾ ਇਹੀ ਹੈ, ਜਿਹੜੀ ਬਹੱਤਰ ਹਜ਼ਾਰ ਰੁਪਏ ਵਾਲੀ ਬੁਕਿੰਗ ਸੀਗੀ ਉਹ ਸਿਰਫ ਇੱਕ ਸੌ ਵੀਹ ਰੁਪਏ ਵਿੱਚ ਕਰਾਈ ਗਈ। ਇਹ ਇੱਕ ਕੇਸ ਹੈ। ਸੈਕਿੰਡ ਕੇਸ ਦੀ ਮੈਂ ਐਗਜ਼ਾਮਪਲ ਦੇਣਾ ਚਾਹੁੰਦਾ, ਕਿਉਂਕਿ ਇਹ ਜਿਹੜਾ ਪਰਿਵਾਰ ਹੈ ਇਹ ਸਕਸ਼ਮ ਪਰਿਵਾਰ ਹੈ। ਇਹਨਾਂ ਕੋ ਇਹਨਾਂ ਨੂੰ ਇਹ ਚਾਹੁੰਦੇ ਹੀ ਨਹੀਂ ਸੀਗੇ, ਕਿਉਂਕਿ ਇਹ ਠੱਗੀ ਦਾ ਸ਼ਿਕਾਰ ਹੋਏ ਨੇ। ਇਹ ਕਿਸ ਤਰ੍ਹਾਂ ਠੱਗੀ ਦਾ ਸ਼ਿਕਾਰ ਹੋਏ, ਪਹਿਲਾਂ ਮੈਂ ਉਹ ਵੀ ਦੱਸਣਾ ਚਾਹੁੰਦਾ। ਇਹ ਉੱਥੋਂ ਦੇ EMPLOYEE ਨੂੰ ਮਿਲਦੇ ਐਮ ਸੀ 'ਚ ਜਾ ਕੇ ਪ੍ਰੋਸੈਸ ਪਤਾ ਕਰਦੇ ਆ ਵੀ ਕਿਸ ਤਰ੍ਹਾਂ ਇਹ ਬੁਕਿੰਗ ਹੁੰਦੀ ਹੈ। ਉਹ EMPLOYEE ਇਹਨਾਂ ਨੂੰ ਕਹਿੰਦਾ, ਵੈਸੇ ਬਹੱਤਰ ਹਜ਼ਾਰ ਰੁਪਏ ਦੀ ਬੁਕਿੰਗ ਹੈ, ਤੁਸੀਂ ਮੈਨੂੰ ਪਚਵੰਜਾ ਹਜ਼ਾਰ ਰੁਪਇਆ ਦੇ ਦਿਓ, ਮੈਂ ਜਿਹੜੀ ਤੁਹਾਡੀ ਬੁਕਿੰਗ ਹੈ ਉਹ ਕਰਾ ਕੇ ਦੇਵਾਂਗਾ ਤੇ ਤੁਹਾਡਾ ਸਤਾਰਾਂ ਹਜ਼ਾਰ ਰੁਪਇਆ ਬਚ ਜਾਏਗਾ, ਕਿਉਂਕਿ ਸਾਨੂੰ ਅਸੀਂ ਚੰਡੀਗੜ੍ਹ ਦੇ ਐਮ ਸੀ ਦੇ ਕਰਮਚਾਰੀ ਹਾਂ, ਸਾਨੂੰ ਸਪੈਸ਼ਲ ਡਿਸਕਾਊਂਟ ਮਿਲਦਾ। ਉਹ ਡਿਸਕਾਊਂਟ ਦੇ ਚੱਕਰ ਵਿੱਚ ਉਹ ਉਹਨਾਂ ਤੋਂ ਪਚਵੰਜਾ ਹਜ਼ਾਰ ਰੁਪਇਆ ਲੈ ਕੇ ਜੇਬ 'ਚ ਪਾ ਲੈਂਦੇ ਨੇ। ਦੋ ਦਿਨ ਬਾਅਦ ਉਹ ਉਹਨੂੰ ਫੋਨ ਕਰਦੇ ਆ, ਮਿਲਣ ਵੀ ਜਾਂਦੇ ਆ ਵੀ ਤੂੰ ਮੈਨੂੰ ਉੱਥੋਂ ਦੀ ਰਸੀਟ ਦੇ ਜਿਹੜੀ ਮੇਰੀ ਬੁਕਿੰਗ ਹੋਈ ਹੈ, ਤਾਂ ਕਿ ਮੈਂ ਅੱਗੇ ਟੈਂਟ ਵਾਲੇ ਨਾਲ ਵੀ ਗੱਲ ਕਰਨੀ ਹੈ, ਕੈਟਰਿੰਗ ਵਾਲੇ ਨਾਲ ਵੀ ਬੁਕਿੰਗ ਕਰਨੀ ਹੈ ਤੇ ਫੁੱਲਾਂ ਵਾਲੇ ਨਾਲ ਵੀ ਬੁਕਿੰਗ ਕਰਨੀ ਹੈ। ਉਹ ਉਹਨੂੰ ਗੱਲ ਨੂੰ ਟਾਲਣ ਲੱਗ ਪਿਆ। ਉਹ ਕਹਿੰਦਾ, ਤੁਸੀਂ ਨਿਸ਼ਚਿੰਤ ਰਹੋ, ਤੁਸੀਂ ਆਪਦੀ ਬੁਕਿੰਗ ਕਰੋ ਜਾ ਕੇ, ਅਸੀਂ ਤੁਹਾਡੀ ਬੁਕਿੰਗ ਕਰਾ ਦਿੱਤੀ ਹੈ, ਚਾਰ ਅਕਤੂਬਰ ਦੋ ਹਜ਼ਾਰ ਪੱਚੀ ਦੀ ਤੁਹਾਡੀ ਬੁਕਿੰਗ ਹੋ ਗਈ ਹੈ, ਤੁਸੀਂ ਆਪਦਾ ਜੋ ਅਰੇਂਜਮੈਂਟ ਕਰਨਾ, ਜੋ ਤੁਸੀਂ ਅੱਗੇ ਬੁਕਿੰਗ ਕਰਨੀ ਹੋ ਤੁਸੀਂ ਨਿਸ਼ਚਿੰਤ ਹੋ ਕੇ ਕਰ ਲਓ, ਮੈਂ ਤੁਹਾਡੀ ਬੁਕਿੰਗ ਕਰਾ ਦਿੱਤੀ ਹੈ। ਉਸ ਬੰਦੇ ਨੂੰ ਦੋ ਤਿੰਨ ਦਿਨ ਤੋਂ ਲਗਾਤਾਰ ਉਹਦੇ ਨਾਲ ਗੱਲ ਚੱਲ ਰਹੀ ਸੀ। ਉਹਨੂੰ ਸ਼ੱਕ ਹੋ ਗਿਆ ਵੀ ਇਹ ਕੁਛ ਨਾ ਕੁਛ ਤਾਂ ਗੜਬੜ ਹੈ, ਵੀ ਇਹ ਮੇਰੇ ਹੱਥ ਵਿੱਚ ਰਸੀਟ ਕਿਉਂ ਨਹੀਂ ਦੇ ਰਿਹਾ ਜਦੋਂ ਮੈਂ ਇਸ ਬੰਦੇ ਨੂੰ ਪਚਵੰਜਾ ਹਜ਼ਾਰ ਰੁਪਇਆ ਦਿੱਤਾ। ਫਿਰ ਅੱਗੇ ਗੱਲ ਵੱਧਦੀ ਹੈ, ਉਹਨੂੰ ਇਹ ਲੱਗਦਾ ਵੀ ਇਸ ਤਰ੍ਹਾਂ ਤਾਂ ਗੱਲ ਮੰਨ ਨਹੀਂ ਰਿਹਾ। ਉਹਨੇ ਥੋੜ੍ਹਾ ਜਿਹਾ ਕਿਸੇ ਨੂੰ ਕਹਿ ਕੇ ਫੋਨ ਕਰਾਇਆ, ਥੋੜ੍ਹਾ ਦਬਾਅ ਬਣਾ ਕੇ ਉਹਨੇ ਉਹਦੇ ਨਾਲ ਗੱਲ ਕੀਤੀ ਐਮ ਸੀ ਦੇ ਕਰਮਚਾਰੀ ਨਾਲ। ਫਿਰ ਉਹ ਮੰਨਿਆ ਤੇ ਉਹਨੇ ਉਹਨਾਂ ਨੂੰ ਰਸੀਟ ਦੇਤੀ। ਜਦੋਂ ਇਹ ਰਸੀਟ ਹਰਦੀਪ ਸਾ ਹਰਦੀਪ ਸਿੰਘ ਨਾਮ ਦੇ ਵਿਅਕਤੀ ਦੇ ਹੱਥ ਵਿੱਚ ਆਈ, ਉਹ ਤਾਂ ਹੈਰਾਨ ਵੀ ਹੋ ਗਿਆ ਤੇ ਉਹਦੀ ਜ਼ਮੀਨ ਖਿਸਕ ਗਈ ਉਹਦੇ ਪੈਰਾਂ 'ਚੋਂ, ਕਿਉਂਕਿ ਉਹਦੇ ਉੱਪਰ ਕਲੀਅਰਲੀ ਆ ਮੇਰੇ ਹੱਥ ਵਿੱਚ ਉਹ ਆ ਕਾਗਜ਼ ਹੈ ਜਿਹਦੇ ਵਿੱਚ ਜ਼ੀਰੋ ਰੁਪੀਸ ਲਿਖਿਆ ਹੋਇਆ। ਉਹ ਕਹਿੰਦਾ, ਮੈਂ ਤਾਂ ਪਚਵੰਜਾ ਹਜ਼ਾਰ ਰੁਪਇਆ ਦਿੱਤਾ ਹੈ ਤੇ ਇਹਦੇ ਉੱਪਰ ਤਾਂ ਜ਼ੀਰੋ ਰੁਪੀਸ ਲਿਖਿਆ ਹੋਇਆ, ਪੈਸਾ ਗਿਆ ਕਿੱਥੇ? ਇਹ ਮਾਮਲਾ ਫਿਰ ਸਾਰਿਆਂ ਦੀ ਨਜ਼ਰ 'ਚ ਆਇਆ ਕਿ ਤੁਸੀਂ ਇਹ ਦੇਖੋ ਵੀ ਕਿਸ ਤਰ੍ਹਾਂ ਦੇ ਕਾਰਪੋਰੇਸ਼ਨ ਦੇ ਅਧਿਕਾਰੀ ਕਰਮਚਾਰੀ ਮਿਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਦੀਆਂ ਜੇਬਾਂ 'ਚੋਂ ਪੈਸਾ ਕੱਢ ਕੇ ਆਪਦੀਆਂ ਜੇਬਾਂ 'ਚ ਭਰ ਰਹੇ ਨੇ ਤੇ ਧੰਦੇ ਚਲਾ ਰਹੇ ਨੇ। ਐਡੇ ਵੱਡੇ ਕਾਰੋਬਾਰ ਨੂੰ ਚਲਾਇਆ ਜਾ ਰਿਹਾ ਹੈ।
ਕਰਪਸ਼ਨ ਨੂੰ ਵੱਡੇ ਲੈਵਲ ਤੱਕ ਲੈ ਗਏ ਨੇ। ਤੁਸੀਂ ਇਹ ਦੇਖੋ, ਜਿਹੜਾ ਕਰਪਸ਼ਨ ਦਾ ਲੈਵਲ ਹੈ, ਪਾਰਕਿੰਗ ਘੋਟਾਲਾ ਸਿਰਫ ਨੌਂ ਜਾਂ ਦਸ ਕਰੋੜ ਰੁਪਏ ਦਾ ਹੋਇਆ ਸੀ, ਉੱਥੇ ਵੀ ਸ਼ਹਿਰ 'ਚ ਹਾਹਾਕਾਰ ਮਚ ਗਈ ਸੀ। ਪਰ ਇਹ ਜਿਹੜਾ ਕੈਲਕੂਲੇਸ਼ਨ ਤੁਸੀਂ ਕਰੋ, ਕਿਉਂਕਿ ਮੈਂ ਆ ਮਿੰਟਸ ਵੀ ਲੈ ਕੇ ਆਇਆ। ਆ ਦੇਖੋ, ਜੁਆਇੰਟ ਕਮਿਸ਼ਨਰ ਦੇ ਚੌਵੀ ਬਾਰਾਂ ਦੋ ਹਜ਼ਾਰ ਚੌਵੀ ਐਮਸੀ ਦੇ ਜਿਹੜੇ ਮਿੰਟਸ ਹੈ, ਉਹਦੇ ਵਿੱਚ ਜੁਆਇੰਟ ਕਮਿਸ਼ਨਰ ਨੇ ਪੂਰੇ ਸਦਨ ਨੂੰ ਇਹ ਰਿਪੋਰਟ ਦਿੱਤੀ ਹੈ। ਚੰਡੀਗੜ੍ਹ ਦਾ ਜਿਹੜਾ ਸੈਂਤੀ ਸੈਕਟਰ ਹੈ, ਉਹਦੇ 'ਚ ਇੱਕ ਸੌ ਇੱਕ ਸਾਲ ਵਿੱਚ ਇੱਕ ਸੌ ਚਾਲੀ ਵਿੱਚੋਂ ਇੱਕ ਸੌ ਦੋ ਬੁਕਿੰਗ ਫ੍ਰੀ ਹੋਈਆਂ ਨੇ। ਤੇ ਮੈਂ ਇਹ ਏਜੰਡਾ ਪਹਿਲਾਂ ਵੀ ਹਾਊਸ ਵਿੱਚ ਚੱਕਦਾ ਰਿਹਾ ਤੇ ਇਹ ਰਿਕੁਐਸਟ ਵੀ ਕਰੀ ਸੀ, ਤੇ ਕਮਿਸ਼ਨਰ ਸਾਹਿਬ ਨੇ ਅੱਗੋਂ ਕਿਹਾ ਸੀ ਅਸੀਂ ਵੀਡੀਓਗ੍ਰਾਫੀ ਵੀ ਕਰਾਵਾਂਗੇ, ਕਿਉਂਕਿ ਮੈਂ ਇਹ ਗੱਲ ਰੱਖੀ ਸੀ। ਉੱਥੇ ਨੀਚੇ ਜਿਹੜੀਆਂ ਗੱਡੀਆਂ ਖੜੀਆਂ ਨੇ, ਵੱਡੀਆਂ ਵੱਡੀਆਂ ਗੱਡੀਆਂ ਖੜੀਆਂ, ਪਰ ਜਿਹੜੇ ਉਹ ਕਾਗਜ਼ ਹੈ ਉਹੀ ਜ਼ੀਰੋ ਰੁਪੀਜ਼ ਵਾਲੇ ਕਾਗਜ਼ ਹੈ।
गरीबों के लिए।
गरीबों के लिए जो सुविधा बनी थी वो सारी सुविधा बड़े बड़े लोग मिलके डगर रहे हैं और कॉरपोरेशन को करोड़ों का चूना लग रहा है। और चूने की बात आप ये समझें भी आज तक हम ये डाटा इनसे मांगते हैं, अभी जो तीन तारीख को हमारी मीटिंग होने जा रही है, आप हमें पूरा रिकॉर्ड दीजिए, जितने भी पार्षद हैं पूरे सदन को ये बताया जाए आज तक कितनी डिस्काउंट वाली बुकिंग हुई, कितनी फ्री ऑफ कॉस्ट बुकिंग हुई, और उनकी बैंक स्टेटमेंट दी जाए और बैंक स्टेटमेंट से रिकॉर्ड मैच किया जाए उनकी इनकम को, उनकी कितनी इनकम है, क्या वो वाकई इकोनॉमिक वीकर सेक्शन में आते हैं? वो वीकर सेक्शन में नहीं आते, लेकिन वो सुविधा का लाभ ले रहे हैं। सेकंड केस जो मैं सबके साथ, चंडीगढ़ की जनता के साथ डिस्कस करना चाहता हूँ, एक अड़तीस ए कॉलोनी का केस है। अड़तीस कॉलोनी में एक गरीब परिवार से संबंधित बनता है, जिसका हक बनता है, वो बंदा मेरे पास आया, साइन करा के मेरे से लेके गया। और मैंने, क्योंकि आम आदमी पार्टी हमेशा गरीबों के लिए लड़ती रही है, उनकी आवाज़ उठाती रही है, उनके हकों के लिए खड़ी रहती है, मैंने उनका साथ दे के उनका जो फॉर्म के ऊपर लिख के दिया भी ये जो कम्युनिटी सेंटर है ये गरीब तबके से है, इनकम सर्टिफिकेट लगा के दिया और लिख के दिया भी इनका community centre free of cost book किया जाए। लेकिन जब भाई साहब वो वहाँ पे पहुँचते हैं सतारा में, तो वही डीलर वहाँ पे वहीं पे उनको मिलता है, वो उनको डरा धमका देता है, कहता आप इन चक्करों में मत पड़ो, आपका जो बदनामी होगी समाज में, बारात आ रही है आपकी, लुधियाना से बारात आ रही है, आपकी समाज में इज्जत की धज्जियाँ उड़ जाएंगी, बारात वापस चले जाएगी, आपका सामान उठा के लेके चले जाएंगे, क्योंकि आपने जो बुकिंग करवाने जा रहे हैं वो फ्री ऑफ कॉस्ट बुकिंग कराने जा रहे हैं। लेकिन आप ऐसा करें, आप थोड़े से पैसे मेरे को दो, मैं आपका काम करा के देता हूँ। पहले पचास हज़ार रुपये की डिमांड होती है, वो कहता मैं तो इतना सक्षम नहीं हूँ, अगर मेरे पास पचास हज़ार रुपया होता तो मैं काउंसलर के पास क्यों जाता, क्यों रिकमेंडेशन लेके आता और उन्होंने साइन करके दिए भी मेरा तो फ्री ऑफ कॉस्ट होना चाहिए। तो उन्होंने कह लीजिए उन्होंने पैसे ऐंठने थे, तो पैसे ऐंठने के चक्कर में छब्बीस हज़ार रुपये में उनकी सेटिंग हुई।
तो आप ये समझे, ये कॉरपोरेशन के जो अधिकारी हैं गरीब बंदों को भी नहीं छोड़ रहे, बड़े लोगों को तो इन्होंने नेक्सस बना के लपेटा ही हुआ है अपने साथ, लेकिन जो बेचारे गरीब बंदे हैं जिसका हक बनता था, जिसकी ये छब्बीस हज़ार रुपये की बचत हो सकती थी, क्योंकि सदन ने पूरे मान सम्मान के साथ उसको ये हक दिया, वो कम्युनिटी सेंटर बुक कर सकता है, लेकिन उसके छब्बीस हज़ार रुपये कॉरपोरेशन के अधिकारी डगर गए। तो हमारी यही मांग है, हम आगे भी मांग रख रहे हैं। और सबसे बड़ी हैरानी की बात है, हमने चीफ सेक्रेटरी साहब को लेटर लिखा था, उसमें पाँच साल का हमने रिकॉर्ड मांगा, ना तो अभी तक विजिलेंस इंक्वायरी की कोई बात आई, ना ही कोई सीबीआई इंक्वायरी की बात आई, ना ही कमिश्नर साहब ने किसी के खिलाफ कोई एक्शन लिया, ना ही कोई डिपार्टमेंटल एक्शन लिया गया। हमारी अभी यही यहीं पे यही मांग है, पूरे चंडीगढ़ की जनता भी ये मांग रखती है भी उनका रिकॉर्ड भी खंगाला जाए और जो इन्होंने ये करप्शन किया है उसका भी बाहर को निकाले और जो सीबीआई इंक्वायरी है उसको भी जांच की जाए। और हमारी ये भी मांग है, ये जो डिपार्टमेंट के ऑफिसर है बुकिंग ब्रांच के, उनको इमीडिएट सस्पेंड किया जाए, आज की डेट में ही उनको सस्पेंड किया जाए, क्योंकि जब तक उनको सस्पेंड नहीं किया जाएगा ये कागज़ों की जो फाइलें हैं वो सारी इधर उधर हो जाएंगी। नया नया टीम बनाए, नई टीम आएगी और जितने कागज़ और फाइलें हैं सारी सीबीआई को दी जाए। और हमारी ये भी मांग है, कॉरपोरेशन अपने सिस्टम को दुरुस्त करे, अपने सिस्टम में जो खामियां हैं उसको दूर करे और सारा ऑनलाइन सिस्टम करे। जो मिडल मैन बीच में है वो सारे मिडल मैन को ख़त्म किया जाए। सारी जो बुकिंग की फाइल है वो सीधा का सीधा ऑनलाइन कंसेप्ट होना चाहिए। जितनी ऑनलाइन और ट्रांसपेरेंसी आएगी उतना गरीबों के पास ही ये हक उनके पास ही रहेगा, लेकिन आज की डेट में ये सारा हक उनसे छीना जा रहा है।
करोड़ों रुपए रिकवर किया जाए।
और जो करोड़ों रुपए की यहाँ पे घपला हुआ है उसको भी रिकवर किया जाए। हमारी यही मांग है, जिन गरीबों को चूना लगा है उन गरीबों को ये पैसा भी पहुंचाया जाए और जो बड़े लोग इसमें इन्वॉल्व हैं उन लोगों के पैसे, जैसे बैंक स्टेटमेंट की हमने एग्जांपल दी है, बैंक स्टेटमेंट से वेरीफाई किया जाए वाकई ये इकोनॉमिक वीकर सेक्शन के हैं या नहीं है। अगर नहीं है उनसे वो पैसा रिकवर करके ये जो गरीबों का हक है, जो उनके पैसे हैं, खून पसीने की उनकी कमाई है, ये कमाई उनको वापस देनी चाहिए।